ਨੂੰ ਆਪਣੇ ਅੱਗ ਲਗਾਤਾਰ ਕਹਿਰਵਾਨ ਹੋ ਰਹੀ ਹੈ ਤੇ Faridkot ਵਿੱਚ ਅੱਜ ਉਸ ਵੇਲੇ ਅੱਗ ਕਹਿਰਵਾਨ ਹੋ ਗਈ ਜਦੋਂ ਇੱਕ ਖਾਲੀ ਪਲਾਟ ਵਿੱਚ ਝੁੱਗੀਆਂ ਬਣਾ ਕੇ ਆਪਣਾ ਰਹਿਣ ਬਸੇਰਾ ਬਣਾ ਕੇ ਰਹਿ ਰਹੇ ਪਰਿਵਾਰ ਤੇ ਇਸ ਅੱਗ ਨੇ ਪੂਰਾ ਤਾਂਡਵ ਮਚਾਇਆ ਤੇ ਸਾਰਾ ਘਰੇਲੂ ਸਮਾਨ ਸਾੜ ਕੇ ਸੁਆਹ ਕਰ ਦਿੱਤਾ। ਇੱਥੋਂ ਤੱਕ ਕਿ ਘਰ ਵਿੱਚ ਜਿਹੜੇ ਰਹਿ ਰਹੇ ਵਿਅਕਤੀ ਸੀ, ਬਸ ਉਹਨਾਂ ਦੇ ਸਿਰਫ ਤਨ ਦੇ ਕੱਪੜੇ ਹੀ ਬਚੇ ਆ, ਬਾਕੀ ਸਭ ਕੁਝ ਸੜ ਕੇ ਸੁਆਹ ਹੋ ਗਿਆ। ਪਤਾ ਲੱਗਿਆ ਹੈ ਕਿ ਸਿਲੰਡਰ ਦੇ ਕਾਰਨ ਉਸ ਵੇਲੇ ਅੱਗ ਲੱਗੀ ਜਦੋਂ ਪਰਿਵਾਰ ਦੀ ਔਰਤ ਰੋਟੀਆਂ ਬਣਾ ਰਹੀ ਸੀ ਤੇ ਉਸ ਤੋਂ ਇੱਕਦਮ ਅੱਗ ਭੜਕ ਪਈ ਤੇ ਇਹ ਸਭ ਕੁਝ ਸੜ ਕੇ ਸੁਆਹ ਹੋ ਗਿਆ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ, ਪਰ ਉਦੋਂ ਤੱਕ ਸਭ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀ। ਆਓ ਹੋਰ ਜਾਣਕਾਰੀ ਲੈਂਦੇ ਹਾਂ Faridkot ਦੀ ਨਾਨਕਸਰ ਬਸਤੀ ਦੇ ਵਾਸੀਆਂ ਤੋਂ।
ਇਹਦਾ ਟੋਟਲੀ ਸਾਰਾ ਸਮਾਨ ਹੀ ਸੜ ਗਿਆ ਜੀ, ਕੁਝ ਵੀ ਨਹੀਂ ਬਚਿਆ ਘਰ ਦਾ ਸਾਰਾ ਸਮਾਨ, ਮੰਜੇ ਬਿਸਤਰੇ, ਘਰ ਆਹ ਆਪਣਾ ਦੂਜਾ ਅਮ, ਆਪਣਾ ਪੇਟੀ, ਬਿਸਤਰੇ, ਕੱਪੜੇ, ਕੱਲੇ ਪਾਉਣ ਵਾਲੇ ਕੱਪੜੇ ਜਿਹੜੇ ਪਾ ਕੇ ਖੜੇ ਹੋਏ ਆ, ਬਸ ਇਹੀ ਬਚੇ ਹੋਏ ਆ ਜੀ। ਇੱਕ ਇਹਨਾਂ ਦੀ ਜਿਹੜੀ ਮੱਝ ਆ ਉਹ ਝੁਲਸ ਗਈ ਆ।
ਇਹ ਕੀ ਕਾਰਨ ਲੱਗਿਆ ਪਤਾ ਕੁਛ, ਕਿਵੇਂ ਲੱਗੀ ਅੱਗ?
ਹਾਂਜੀ,
ਕਾਰਨ ਦਾ ਕੁਛ ਪਤਾ ਲੱਗਾ ਕਿਵੇਂ ਲੱਗੀ ਅੱਗ?
ਕਾਰਨ ਇਹ ਨਾ ਇਹਨਾਂ ਦੇ ਮਿਸਿਸ ਦੀ ਨਾ ਖਾਣਾ ਬਣਾਉਣ ਲੱਗੀ ਸੀ ਜੀ ਤੇ ਉਹ ਤੇਲ ਦਾ ਭੌਂਕਾ ਜਿਹਾ ਪੈ ਗਿਆ। ਹਾਂ, ਸਿਲੰਡਰ ਦੀ ਤਾਂ ਸਿਲੰਡਰ 'ਚ ਥੋੜੀ ਗੈਸ ਸੀਗੀ ਤੇ ਉਹ ਤਾਂ ਇਹਨਾਂ ਨੇ ਜਦੋਂ ਅੱਗ ਵੱਜੀ ਤੇ ਸਭ ਤੋਂ ਪਹਿਲਾਂ ਸਿਲੰਡਰ ਹੀ ਇਹਨਾਂ ਨੇ ਕੱਢਿਆ ਖਿੱਚ ਕੇ ਬਾਹਰ। ਬਾਕੀ ਤਾਂ ਇਹਨਾਂ ਤੋਂ ਕੁਝ ਕੱਢਿਆ ਨਹੀਂ ਗਿਆ, ਇੱਕ ਮੰਜਾ ਖਿੱਚਿਆ ਇਹਨਾਂ ਨੇ, ਬਾਕੀ ਮੋਟਰਸਾਈਕਲ ਵੀ ਸੜ ਗਿਆ ਅੱਧਾ ਕੁ ਤੇ ਵੀ ਮੰਜੇ ਮੁੰਜੇ ਬਾਕੀ ਸਾਰੇ ਸੜ ਗਏ, ਦੋ ਮੰਜੇ ਦੋ ਮੰਜੇ ਬਚੇ ਆ ਇਹਨਾਂ ਦੇ।
ਇਹ ਕਿਸ ਕਿਸ ਜਗ੍ਹਾ ਤੇ ਸੀ ਤੇ ਕਿੰਨਾ ਦਾ ਸੀ ਇਹ ਘਰ?
ਇਹ ਰਾਮ ਨਰੇਸ਼ ਹੈ ਜੀ। ਇਹ ਵੈਸੇ ਨਾ ਇਹ ਆਪਣੇ ਦੇ ਇਹ ਆਪਣੇ ਪਰਮਜੀਤ ਸਿੰਘ ਬਾਈ ਆ, ਉਹਨਾਂ ਦੀ ਜਗ੍ਹਾ ਹੈ ਜੀ, ਤੇ ਇਹ ਆਪਦੇ ਇੱਥੇ ਬੈਠੇ ਹੋਏ ਸੀਗੇ ਉਹਨਾਂ ਨੇ ਇਹ ਇਹ ਉਹਨਾਂ ਦੇ ਬੈਠੇ ਹੋਏ ਆ, ਆਪਣੇ ਫਿਰੋਜ਼ਪੁਰ ਰੋਡ ਤੇ ਹੀ ਆ, ਪਰਮਜੀਤ ਸਿੰਘ ਬਾਈ ਆ, ਉਹਨਾਂ ਦੀ ਜਗ੍ਹਾ ਹੈ, ਇਹ ਬੈਠੇ ਸੀਗੇ ਰਾਮ ਨਰੇਸ਼ ਕੇ।
ਇਹ ਇਹ ਕਮਰਾ ਪਾਇਆ ਹੋਇਆ ਸੀ, ਹੁਣ ਤਾਂ ਇੱਥੇ ਐਂ ਲੱਗਦਾ ਜਿਵੇਂ ਹੁੰਦਾ ਹੀ ਨਹੀਂ ਕੁਛ।
ਨਹੀਂ ਜੀ, ਇਹ ਤਾਂ ਕਮਰਾ ਨਹੀਂ ਸੀ, ਇਥੇ ਇਹ ਝੁੱਗੀਆਂ ਪਾਈਆਂ ਹੋਈਆਂ ਸੀ, ਝੋਪੜੀ ਟਾਈਪ ਸੀਗੇ ਬਣਾਏ ਹੋਏ, ਅੱਧੇ ਅੱਧੇ ਇੱਟਾਂ ਬਣਾ ਕੇ ਨਾ ਤੇ ਫਿਰ ਰੱਖਿਆ ਹੋਇਆ ਸੀ। ਅਜੇ ਪਿੱਛੇ ਕੰਧ ਨਹੀਂ ਦਿੰਦੀ ਗੀ, ਇਹਦੇ ਤੇ ਇਹਨਾਂ ਨੇ ਬਣਾ ਕੇ ਰੱਖੇ ਹੋਏ ਸੀਗੇ।
ਜੀ। ਕਿੰਨੀਆਂ ਬਣੀਆਂ ਹੋਈਆਂ ਸੀ ਝੁੱਗੀਆਂ ਇਹ?
ਇਹ ਤਿੰਨ ਝੌਂਪੜੀਆਂ ਸੀਗੀਆਂ ਜੀ।
ਸਾਰੀਆਂ ਸੜ ਗਈਆਂ?
ਸਾਰੀਆਂ ਹੀ ਸਾਰੀਆਂ ਹੀ ਸਮਾਨ ਸਾਰਾ ਸੜ ਗਿਆ ਜੀ। ਆ ਸਮਾਨ ਤਾਂ ਤੁਸੀਂ ਵੇਖਿਆ ਹੀ ਹੋਣਾ, ਇਹਦੇ 'ਚ ਸਾਰਾ ਪਿਆ ਹੋਇਆ ਘਰ ਦਾ।
ਤੇ ਫਾਇਰ ਬ੍ਰਿਗੇਡ ਵਗੈਰਾ ਨੂੰ ਕੀਤੇ ਸੀ ਫੋਨ?
ਹਾਂਜੀ, ਫਾਇਰ ਬ੍ਰਿਗੇਡ ਆਈ ਸੀਗੀ, ਉਹਨੇ ਹੀ ਅੱਗ ਬੁਝਾਈ ਹੈ ਜੀ।
ਕਿੰਨਾ ਕੁ ਟਾਈਮ ਲੱਗਿਆ ਸਾਰਾ ਇਸ ਕੰਮ ਟਾਈਮ ਬੁਝਾਉਣ, ਅੱਗ ਬੁਝਾਉਣ 'ਤੇ?
ਫਾਇਰ ਬ੍ਰਿਗੇਡ ਦਸ ਪੰਦਰਾਂ ਮਿੰਟਾਂ 'ਚ ਕਹਿੰਦੇ ਆ ਗਈ ਸੀ ਫਾਇਰ ਬ੍ਰਿਗੇਡ, ਪਰ ਉਦੋਂ ਤੱਕ ਤਾਂ ਕਾਫੀ ਸਮਾਨ ਸੜ ਗਿਆ ਸੀ, ਮੁੜ ਕੇ ਤਾਂ ਅੱਗ ਹੀ ਬੁਝਾਈ ਹੈ ਜੀ।
ਜੀ।
ਅੱਗ ਲਗਾਤਾਰ।